ਅਸੀਂ ਪਰਚਾ ਦਿੱਤਾ ਹੈ ਅਧਕਲੂ ਫੀਮ ਦਾ ਪਰਚਾ ਦਿੱਤਾ ਹੈ ਤੇ ਜਿਹਦੇ ਵਿੱਚ ਚਾਰ ਮੁਰਜਮ ਨੇ ਜੀ ਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਇਹ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ ਤੇ ਨੇ ਬੰਦੇ ਜੀ ਅੰਮ੍ਰਿਤ ਜੰਗ ਚੱਲ ਰਿਹਾ ਹੈ ਜੀ ਉਹ ਸਾਡੇ ਅਫਸਰ ਜੀ ਗਾਈਡਲਾਈਨਾਂ ਦੇ ਆਪ ਦੇ ਇੱਕ ਅਸੀਂ ਪਰਚਾ ਦਿੱਤਾ ਹੈ ਅਧਕਲੂ ਫੀਮ ਦਾ ਪਰਚਾ ਦਿੱਤਾ ਹੈ ਤੇ ਜਿਹਦੇ ਵਿੱਚ ਚਾਰ ਮੁਰਜਮ ਨੇ ਜੀ ਇਹ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ ਤੇ ਦੇ ਬੰਦੇ ਇਹਦੀ ਜਗਾ ਤੋਂ ਰਹੇ ਗਏ ਨੇ ਲੋਕਲ ਆ ਨਾਬੇ ਏਰੀਆ ਦੇ ਵਿੱਚ ਰਹਿੰਦੇ ਨੇ ਇਹ ਅਗਲੀ ਕਾਰਵਾਈ ਕਰਾਂਗੇ ਅਲੀ ਅਦਾਲਤ ਚ ਅਸੀਂ ਉਹ ਪੇਸ਼ ਕਰਤਾ ਤਿੰਨ ਦਿਨ ਦਾ ਪੁਲਸ ਮਾਲ ਮਿਲਿਆ ਜੋ ਇਹਨਾਂ ਦੇ ਬੈਕਵਰਡ ਪਾਵਰ ਲਿੰਕਸ ਹੋਣਗੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹਨੂੰ ਵਰਕਆਊਟ ਕਰਾਂਗੇ ਤੇ ਜਿਹੜਾ ਕੋ ਦੋਸ਼ੀ ਪਾਇਆ ਗਿਆ ਉਹਨੂੰ ਜਿਹੜਾ ਹੈਗਾ ਸ਼ਾਮਲ ਕਰਾਂਗੇ ਪਰਚੇ ਦੁਰਮਸ਼ਾਖਾ ਵੀ ਆਪਣੇ ਨਾਪੇ ਏਰੀਆ ਦੇ ਅੰਦਰ ਵੀ ਕੋਈ ਨਾਲ ਵਾਲੇ ਕੋਈ ਦੇ ਕੋ 파ਟ ਆਫ ਦ ਇਨਵੈਸਟੀਗੇਸ਼ਨ ਆ ਜੀ ਅਗੇ ਇਨਵੈਸਟੀਗੇਸ਼ਨ ਦੇਖਾਂਗੇ ਉਹਦੇ ਕਿਵੇਂ ਕਿਤੇ ਕੋਈ ਅਗੇ ਉਹ ਫੋਨ ਨੰਬਰ ਜਾਂ ਕਿਹੜੇ ਨਾਲ ਲਿੰਕ ਸੀ ਕੋਈ ਉਹਦੇ ਅਸੀਂ ਇਨਵੈਸਟੀਗੇਸ਼ਨ ਚ ਜਾ ਕੇ ਕਰਾਂਗੇ ਇਹ ਅੱਜ ਫੜਿਆ ਜੀ ਇਹ ਰਾਤ ਪਰਚਾ ਦਿੱਤਾ ਜੀ 15 ਤਰੀਕ ਨੂੰ 15 ਦੀ ਰਾਤ ਅਸੀਂ ਪਰਚਾ ਦਿੱਤਾ ਅਦਕਲੋਫੀਨ ਦਾ ਪਰਚਾ ਦਿੱਤਾ ਤੇ ਜਿਹਦੇ ਵਿੱਚ ਚਾਰ ਮੁਜਮ ਨੇ ਜੀ ਇਹ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ ਤੇ ਨੇ ਬੰਦੇ ਜੀ ਅਮਰੁੱਦ ਜੰਗ ਚੱਲ ਰਿਹਾ ਜੀ ਉਹ ਸਾਡੇ ਅਫਸਰ ਜੀ ਗਾਈਡਲਾਈਨਾਂ ਦੇ ਆਪ ਦੇ ਇੱਕ ਅਸੀਂ ਪਰਚਾ ਦਿੱਤਾ ਹੈ ਅੱਧਾ ਕਿਲੋ ਫੀਮ ਦਾ ਪਰਚਾ ਦਿੱਤਾ ਹੈ ਤੇ ਜਿਹਦੇ ਵਿੱਚ ਚਾਰ ਮੁਰਜਨ ਜੀ ਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਬੰਦੇ ਜਿਹੜੇ ਯੂਪੀ ਬਰੇਲੀ ਸਾਈਡ ਤੇ ਨੇ ਬੰਦੇ ਇਹ ਜਨਾਬ ਤੋਂ ਰਹੇ ਗਏ ਨੇ ਲੋਕਲ ਆ ਨਾਪੇ ਏਰੀਆ ਦੇ ਵਿੱਚ ਰਹਿੰਦੇ ਨੇ ਇਹ ਅਗਲੀ ਕਾਰਵਾਈ ਇਹ ਅਲੀ ਅਦਾਲਤ ਚ ਅਸੀਂ ਨੂੰ ਪੇਸ਼ ਕਰਤਾ ਤਿੰਨ ਦਿਨ ਦਾ ਪੁਲਸ ਸਮਾਨ ਮਿਲਿਆ ਜੋ ਇਹਨਾਂ ਦੇ ਬੈਕਵਰਡ ਪਾਵਰ ਲਿੰਕs ਹੋਣਗੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹਨੂੰ ਵਰਕਆਊਟ ਕਰਾਂਗੇ ਤੇ ਜੇ ਕੋਈ ਦੋਸ਼ੀ ਪਾਇਆ ਗਿਆ ਉਹਨਾਂ ਨੂੰ ਜਿਹੜਾ ਹੈਗਾ ਸ਼ਾਮਲ ਕਰਾਂਗੇ ਪਰਚੇ ਰੋਮ ਸ਼ਾਕਾ ਵੀ ਆਪਣੇ ਨਾਂ ਦੇ ਏਰੀਆ ਦੇ ਬੰਦੇ ਨੂੰ ਲਾਲ ਵਾਲੇ ਕੋਲ ਸਦੇ ਕੋ 파ਟ ਆਫ ਦ ਇਨਵੈਸਟੀਗੇਸ਼ਨ ਹੈ ਜੀ ਅਗੇ ਇਨਵੈਸਟੀਗੇਸ਼ਨ ਦੇਖਾਂਗੇ ਉਹਦੇ ਕਿਵੇਂ ਕਿਹੜੇ ਕੋਈ ਅੱਗੇ ਕੋਈ ਫੋਨ ਨੰਬਰ ਜਾਂ ਕਿਹੜੇ ਨਾਲ ਲੈਗਸੀ ਕੁਝ ਹੋਵੇ ਉਹਦੇ ਅਸੀਂ ਇਨਵੈਸਟੀਗੇਸ਼ਨ ਚ ਲਿਆ ਕੇ ਕਰਾਂਗੇ ਤੇ ਅੱਜ ਫੜੀ ਜੀ ਨੇ ਜੀ ਤੇ ਰਾਤ ਪਰਚਾ ਦਿੱਤਾ ਜੀ 15 ਤਰੀਕ ਨੂੰ 15 ਦੀ ਰਾਤ ਅਸੀਂ ਪਰਚਾ ਦਿੱਤਾ ਅਦਕ ਲੋਕੀਨ ਦਾ ਪਰਚਾ ਦਿੱਤਾ ਤੇ ਜਿਹਦੇ ਵਿੱਚ ਚਾਰ ਮੁੰਜਮ ਨੇ ਜੀ ਇਹ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਬੰਦੇ ਜਿਹੜੇ ਯੂਪੀ ਬਰੇਲੀ ਸਾਈਟ ਤੇ ਨੇ ਬੰਦੇ ਜੀ ਅਮਰੁੱਦ ਜੰਗ ਚੱਲ ਰਿਹਾ ਜੀ ਉਹ ਸਾਡੇ ਅਫਸਰ ਜੀ ਗਾਈਡਲਾਈਨਾਂ ਦੇ ਆਪਕੋ ਇੱਕ ਅਸੀਂ ਪਰਚਾ ਦਿੰਦਾ ਅਧਿਕ ਲੋਫੀਨ ਦਾ ਪਰਚਾ ਦਿੰਦਾ ਹੈ ਤੇ ਜਿਹਦੇ ਵਿੱਚ ਚਾਰ ਮੁਰਜਮ ਨੇ ਜੀ ਤੇ ਇੱਕ ਬਰੀਜ਼ਾ ਗੱਡੀ ਹੈ ਜਿਹਦੇ ਵਿੱਚ ਹੈ ਇਹ ਸਾਰੇ ਬੰਦੇ ਜਿਹੜੇ ਯੂਪੀ ਬਰੇਲੀ ਸਾਈਟ ਤੇ ਨੇ ਬੰਦੇ ਇਹ ਜਗਾ ਤੋਂ ਰਹਿ ਗਏ ਲੋਕਲ 90 ਏਰੀਆ ਦੇ ਵਿੱਚ ਵੀ ਅਗਲੀ ਕਾਰਵਾਈ ਕਰਾਂਗੇ ਅਲੇ ਦਾਲਚ ਸਾਨੂੰ ਪੇਸ਼ ਕਰਤਾ ਤਿੰਨ ਦਿਨ ਦਾ ਪੁਲਸ ਮਾਨ ਮਿਲਿਆ ਜੋ ਇਹਨਾਂ ਦੇ ਬੈਕਵਰਡ ਪਾਵਰ ਲਿੰਕਸ ਹੋਣਗੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਉਹਨੂੰ ਵਰਕਆਊਟ ਕਰਾਂਗੇ ਤੇ ਜੇ ਕੋਈ ਦੋਸ਼ੀ ਪਾਇਆ ਗਿਆ ਉਹਨੂੰ ਜਿਹੜਾ ਹੈਗਾ ਸ਼ਾਂਭੂ ਕਰਨ ਦੇ ਪਰਚਾ ਕੁਰੂਮ ਸ਼ੱਕਾ ਵੀ ਆਪਣੇ ਨਾਂਵੇਂ ਏਰੀਆ ਦੇ ਬੰਦੇ ਨੂੰ ਲਾਲ ਵਾਲੇ ਹੋ ਸਕਦੇ ਕੋਈ પાર્ਟ ਆਫ ਦਾ ਇਨਵੈਸਟੀਗੇਸ਼ਨ ਹੈ ਜੀ ਅਗੇ ਇਨਵੈਸਟੀਗੇਸ਼ਨ ਦੇਖਾਂਗੇ ਉਹਦੇ ਕਿਵੇਂ ਕਿਹੜੇ ਕੋਈ ਅੱਗੇ ਕੋਈ ਫੋਨ ਨੰਬਰ ਜਾਂ ਕਿਹੜੇ ਨਾਲ ਲੇਗਸੀ ਕੁਝ ਹੋਵੇ ਉਹਦੇ ਅਸੀਂ ਇਨਵੈਸਟੀਗੇਸ਼ਨ ਚ ਲਿਆ ਕੇ ਕਰਾਂਗੇ ਇਹ ਅੱਜ ਫੜੀ ਜੀ ਤੇ ਰਾਤ ਪਰਚਾ ਦਿੱਤਾ ਜੀ 15 ਤਰੀਕ ਨੂੰ 15 ਦੀ ਰਾਤ